ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਦੋਸਤੋ, ਆ ਜਿਹੜੀਆਂ ਗੋਲ-ਗੋਲ ਫਟਬਾਲਾਂ ਪਈਆਂ ਤੁਸੀਂ ਵੇਖ ਰਹੇ ਹੋਵੋਗੇ, ਇਹ ਚਾਰ ਆ, ਇਹ ਜਿਹੜਾ ਪਸ਼ੂ ਨੂੰ ਪਾਉਂਦੇ ਹੈਗੇ। ਆਹ ਦੇਖੋ ਤੁਹਾਡੇ ਸਾਹਮਣੇ ਆ ਮਸ਼ੀਨ ਜਿਹੜੀ ਇਹਨੂੰ ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਇਹ ਮਸ਼ੀਨ ਜਿਹੜੀ ਇਹਨਾਂ ਨੂੰ ਮਤਲਬ ਕਿ ਪੂਰਾ ਕਵਰ ਕਰਦੀ ਆ, ਚਾਰ ਨੂੰ ਬੰਨ੍ਹ ਕੇ ਰੱਖਦੀ ਆ ਤੇ ਪੂਰਾ ਸਫਾਈ ਦੇ ਤਰੀਕੇ ਦੇ ਨਾਲ ਪੂਰੀ ਵਧੀਆ ਮਸ਼ੀਨ ਜਿਹੜੀ ਵਰਕ ਕਰਦੀ ਆ। ਵੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹਨੂੰ ਜਮਾ ਪੂਰਾ ਭਰੀ ਵਾਂਗੂ ਬੰਨ੍ਹ ਕੇ ਰੱਖ ਲਓ, ਤੁਸੀਂ ਵੇਖ ਸਕਦੇ ਹੋ। ਆ ਵੇਖੀ ਚੱਲਿਓ ਹੁਣ ਤੁਸੀਂ, ਮਸ਼ੀਨ ਆਪਦੇ ਆਪ ਇਹਨੂੰ ਥੱਲੇ ਸਿੱਟੂਗੀ, ਦੇਖੂਗੀ, ਤੁਸੀਂ ਆ ਵੇਖ ਸਕਦੇ ਹੋ। ਆਹ ਵੇਖੋ, ਆਪਦੇ ਆਪ ਕੱਟੂਗੀ ਕਾਗਜ਼ ਨੂੰ ਕੱਟ ਕੇ। ਆਹ ਵੇਖੋ ਤੁਹਾਡੇ ਸਾਹਮਣੇ ਆ। ਟੈਕਨੋਲੋਜੀ ਦੀ ਗੱਲ ਕਰ ਲਈਏ, ਟੈਕਨੋਲੋਜੀ ਬਹੁਤ ਜ਼ਿਆਦਾ ਆ ਚੁੱਕੀ ਆ ਪੰਜਾਬ ਦੇ ਵਿੱਚ। ਇੰਡੀਆ ਦੀ ਗੱਲ ਕਰ ਲਈਏ, ਇੰਡੀਆ 'ਚ ਵੀ ਆ ਚੁੱਕੀ ਆ। ਉਸ ਤੋਂ ਬਾਅਦ ਤੁਸੀਂ ਆ ਦੇਖ ਸਕਦੇ ਹੋ ਜਿਹੜਾ ਟਰੈਕਟਰ ਹੈ, ਇਹਨੂੰ ਆ ਇੱਕ ਸਕੰਜਾ ਲਾਇਆ ਹੋਇਆਗਾ, ਸਕੰਜੇ ਦੇ ਨਾਲ ਇਹਨੂੰ ਚੱਕਿਆ ਜਾਣਾਗਾ। ਆ ਤੁਸੀਂ ਫੁੱਟਬਾਲਾਂ ਦੇਖ ਰਹੇ ਹੋਗੇ, ਪਰ ਇਹ ਚਾਰ ਹੈਗਾ ਪਸ਼ੂਆਂ ਦਾ ਚਾਰ, ਵੀ ਆਪਾਂ ਜਿਹੜੇ ਮਰਜ਼ੀ ਪਸ਼ੂ ਨੂੰ ਪਾ ਸਕਦੇ ਹਾਂ ਚਾਰ ਜਿਹੜਾ ਹੈਗਾ, ਵੇਖ ਸਕਦੇ ਹੋ। ਟੈਕਨੋਲੋਜੀ ਬਹੁਤ ਜ਼ਿਆਦਾ ਆ ਚੁੱਕੀ ਆ। ਆਹ ਵੇਖੋ ਤੁਹਾਡੇ ਸਾਹਮਣੇ ਆ ਜਿਹੜਾ ਚਾਰ ਆ, ਇਧਰਲੇ ਪਾਸੇ ਮੋਟਰ ਲੱਗੀ ਹੋਈ ਹੈ, ਜਿਹੜੀ ਮੋਟਰ ਇਸ ਚੀਜ਼ ਨੂੰ ਘੁਮਾਉਂਦੀ ਹੈ ਤੇ ਮਸ਼ੀਨ ਨੂੰ ਜਿਹੜਾ ਵਰਕ ਕਰਦੀ ਹੈ ਪੂਰਾ। ਆਹ ਵੇਖੋ, ਇਹ ਭਰਾ ਜਿਹੜਾ ਚਾਰ ਤਿਆਰ ਕਰਕੇ ਵੇਚਦੇ ਨੇ, ਵੀ ਜਿਹੜੇ ਵੀ ਭਰਾ ਨੇ ਜਿਹੜਾ ਚਾਰ ਲੈਣਾ ਹੋਵੇ ਇਹ, ਤੇ ਤੁਹਾਨੂੰ ਨੰਬਰ ਦਿਖਾਉਂਦੇ ਹੈਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਤੇ ਆਪਣਾ ਚਾਰ ਤੁਸੀਂ ਇਹ ਜਿਹੜਾ ਤਿਆਰ ਕਰਕੇ ਤੁਸੀਂ ਵੇਚਦੇ ਹੋ ਜੀ ਇਹ?
ਵੇਚਦੇ ਹਾਂ ਜੀ।
ਅੱਛਾ ਜੀ, ਆਪਣੇ ਆਉਣਾ ਕਿੱਥੇ ਪਊਗਾ ਜਿਹੜੇ ਬੰਦੇ ਨੇ ਚਾਰ ਲੈਣਾ ਹੋਵੇ?
ਅ, ਫੂਲ ਢਵਾਲੀ ਵਾਲੀ ਰੋਡ ਤੇ।
ਫੂਲ ਢਵਾਲੀ ਰੋਡ ਤੇ। ਕੀ ਰੇਟ ਕੁਆਂਟਲ ਦਿੰਦੇ ਹੋ ਜੀ ਇਹ?
ਛੇ ਸੌ ਰੁਪਏ ਕੁਆਟਲ ਵੀਰੇ।
ਛੇ ਸੌ ਰੁਪਏ ਕੁਆਂਟਲ।
ਕੁਆਟਲ, ਹਾਂ।
ਚਾਰ ਵਧੀਆ ਹੋਊਗਾ ਬਾਈ?
ਚਾਰ ਪੂਰਾ ਵਧੀਆ।
ਕਈ ਵਾਰੀ ਚਾਰ ਚ ਮੁਸ਼ਕ ਜੀ ਮਾਰਦੀ ਹੁੰਦੀ, ਬਾਹਲੀ ਨਹੀਂ ਆਗਾ।
ਪੂਰਾ ਵਧੀਆ ਚਾਰ ਹੈ, ਮਾੜਾ ਲੱਗੇ ਅਗਲੇ ਮੋਜ ਜਦੋਂ ਮਰਜ਼ੀ ਵਾਪਸ ਭੇਜ ਦੇ।
ਅੱਛਾ ਜੀ, ਨੰਬਰ ਬੋਲ ਦਿਓ ਜੀ ਆਪਣਾ, ਜਿਹੜੇ ਭਰਾ ਨੇ ਚਾਰ ਲੈਣਾ ਹੁੰਦਾ, ਕਿਸਾਨ ਭਾਈ ਨੇ ਕੋਈ।
ਸੱਤਰ ਨੌ ਸੌ ਤਰੇਹਠ ਅਠਾਈ ਪੰਜ ਸੌ ਗਿਆਰਾਂ।
ਦੂਰੀ ਵਾਰ ਫਿਰ ਬੋਲੋ ਜੀ।
ਛਿਹੱਤਰ ਨੌ ਸੌ ਤਰੇਹਠ ਅਠਾਈ ਪੰਜ ਸੌ ਗਿਆਰਾਂ।
ਲੋ ਵੀ ਦੋਸਤੋ, ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ, ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ, ਬਾਹਰ ਜਾ ਕੇ ਦਿਖਾਉਂਦੇ ਆਗਾ। ਇਹਨਾਂ ਦਾ ਬਹੁਤ ਵਧੀਆ ਭਰਾਵਾਂ ਦਾ ਜਿਹੜਾ ਪਿੱਛੇ ਫਾਰਮ ਵੀ ਪਾਇਆ ਹੋਇਆ ਪਸ਼ੂਆਂ ਦਾ, ਗਾਵਾਂ ਰੱਖੀਆਂ ਹੋਈਆਂ ਗੀਆਂ। ਤੇ ਗੱਲ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਤੁਹਾਨੂੰ ਪਹਿਲਾਂ ਜਾ ਕੇ ਬਾਹਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਜਿੱਥੋਂ ਤੁਸੀਂ ਐਂਟਰ ਹੋਣਾਗਾ, ਆਉਣਾਗਾ, ਕਿੱਥੇ ਆਉਣਾਗਾ। ਤੇ ਗੱਲ ਕਰ ਲਈਏ ਆਪਾਂ, ਆਹ ਰੋਡ ਆ ਜਿਹੜਾ ਹੈਗਾ, ਇਹ ਆਹ ਰੋਡ ਹੈਗਾ, ਆਹ ਰੋਡ ਦੀ ਗੱਲ ਕਰ ਲਈਏ ਆਪਾਂ, ਢਵਾਲੀ ਦਾ ਰੋਡ ਆ ਤੇ ਇੱਧਰਲੇ ਪਾਸੇ ਪਿੰਡ ਫੂਲ ਨੂੰ ਜਾਂਦਾ ਰੋਡ। ਠੀਕ ਆ ਦੋਸਤੋ, ਤੇ ਆਹ ਦੇਖ ਲਓ ਦਿਓਲ, ਤੁਸੀਂ ਵੇਖ ਸਕਦੇ ਹੋ। ਆਹ ਦੇਖਦੇ ਤੁਸੀਂ ਨੰਬਰ ਲਿਖੇ ਹੋਏ ਨੇ, ਚੁਰਾਨਵੇਂ ਛੇ ਸੌ ਤੀਹ ਵੀਹ ਇੱਕ ਸੌ ਨੱਬੇ ਨੰਬਰ ਇਹ ਵੀ ਇਹਨਾਂ ਦਾ। ਆਹ ਬੋਰਡ ਤੁਸੀਂ ਦੇਖ ਸਕਦੇ ਹੋ, ਧੰਨ ਗੁਰੂ ਨਾਨਕ। ਦੋਸਤੋ, ਇੱਥੇ ਜ਼ਰੂਰ ਪਹੁੰਚੋ। ਤੇ ਇਹ ਭਰਾ ਜਿਹੜੇ ਅਚਾਰ ਨੇ, ਵਧੀਆ ਆਪਦਾ ਤਿਆਰ ਕਰਕੇ ਵੇਚਦੇ ਨੇ। ਤੇ ਅਚਾਰ ਵੀ ਇਹਨਾਂ ਹੜ੍ਹ ਪੀੜਤਾਂ ਵਾਸਤੇ ਲੋਕ ਬਥੇਰੇ ਲੈ ਕੇ ਗਏ ਨੇ। ਜਿਹੜੇ ਭਰਾ ਹੜ੍ਹਾਂ ਦੇ ਵਿੱਚ ਗਏ ਨੇ, ਇਹਨਾਂ ਵਿਚਾਰਿਆਂ ਨੇ ਸੇਵਾ ਬਹੁਤ ਨਿਭਾਈ ਆ ਪਹਿਲਾਂ ਵੀ। ਤੇ ਇਹ ਭਰਾ ਪਰ ਅਚਾਰ ਹੁਣ ਇਹ ਮੁੱਲ ਵੇਚਦੇ ਨੇ ਤੇ ਤੁਸੀਂ ਜਦੋਂ ਮਰਜ਼ੀ ਇੱਥੇ ਲਿਆ ਸਕਦੇ ਹੋਗੇ। ਆਹ ਵੇਖੋ ਦੋਸਤੋ, ਜਿਹੜਾ ਅਚਾਰ ਹੈਗਾ, ਇਹ ਪਿੱਛੋਂ ਬਾਈ ਟਰੈਕਟਰ ਦੇ ਨਾਲ ਲੈ ਕੇ ਲਿਆ ਕੇ ਮਸ਼ੀਨ ਦੇ ਵਿੱਚ ਪਾ ਦਿੰਦੇ ਨੇ। ਮਸ਼ੀਨ ਉਸ ਤੋਂ ਬਾਅਦ ਇਹਨੂੰ ਗੋਲ ਕਰਕੇ, ਆਹ ਦੇਖ ਸਕਦੇ ਹੋ, ਗੋਲ ਕਰਕੇ ਇਹਨੂੰ ਲਵੇਟ ਰਹੀ ਹੈ ਅਚਾਰ ਨੂੰ। ਮਸ਼ੀਨ ਲਵੇਟ ਕੇ ਉਸ ਤੋਂ ਬਾਅਦ ਇਹਨੂੰ ਆਪਦੇ ਆਪ ਹੀ ਇਹਨੂੰ ਗੋਲ ਕਰਕੇ ਨੀਚੇ ਨੂੰ ਥੱਲੇ ਸਿੱਟ ਦੂਗੀ, ਧਰਤੀ ਨਾਲ ਅਟੈਚ ਹੋ ਜਾਊਗਾ ਜਾ ਕੇ, ਤੁਸੀਂ ਦੇਖ ਸਕਦੇ ਹੋ। ਇਹਨੇ ਹੌਲੀ ਕਿਤੇ ਨੇ ਮਸ਼ੀਨ ਨੇ ਸਲਿੱਪ ਕਰਕੇ ਥੱਲੇ ਭੇਜ ਦੇਣਾਗਾ, ਧਰਤੀ ਨਾਲ ਅਟੈਚ ਹੋ ਜਾਊਗਾ। ਇਹ ਆ ਲਓ, ਆ ਬਾਈ ਹੁਣ ਟਰੈਕਟਰ ਦੇ ਨਾਲ ਇਹਨਾਂ ਨੂੰ ਚੱਕੂਗਾ। ਆ ਦੇਖ ਸਕਦੇ ਹੋ, ਆ ਦੇਖੋ, ਇਹ ਆ ਦੇਖੋ, ਆ ਚੱਕ ਲਿਆ ਤੇ ਹੁਣ ਬਾਈ ਇਹਨੂੰ ਸਾਈਡ ਤੇ ਲਿਆ ਕੇ ਰੱਖੂਗਾ, ਇੱਧਰਲੇ ਪਾਸੇ ਢੇਰ ਲਾ ਦੂਗਾ। ਆ ਦੇਖੋ, ਆ ਦੇਖ, ਕਿਉਂ ਟੈਕਨੋਲੋਜੀ ਬਹੁਤ ਆ ਗਈ ਬਾਈ ਪੰਜਾਬ ਦੇ ਵਿੱਚ, ਸਿਰਾ ਲੱਗਿਆ ਹੋਇਆਗਾ। ਬੰਦੇ ਦੀ ਇੱਕ ਬਸ ਇੱਕ ਬੰਦੇ ਦੀ ਲੋੜ ਹੈਗਾ, ਲੋੜ ਹੈਗੀ ਤੇ ਟਰੈਕਟਰ ਨਾਲ ਤੁਸੀਂ ਆ ਦੇਖ ਸਕਦੇ ਹੋ, ਲੈ ਇਹਨੂੰ ਖਿੱਚਿਆ ਜਾਂਦਾ, ਫੜਿਆ ਜਾਂਦਾ ਨਾਲ ਦੀ ਨਾਲ ਇਹਨੂੰ ਇਹਨੂੰ ਪੂਰੀ ਜਕੜ ਕਰਕੇ ਤੇ ਇਹਨੂੰ ਇਹਨੂੰ ਚੱਕ ਕੇ ਸਾਈਡ ਤੇ ਰੱਖਿਆ ਜਾਂਦਾਗਾ। ਵੀਡੀਓ ਨੂੰ ਦੱਬ ਕੇ ਦੱਬ ਕੇ ਦੋਸਤੋ ਸ਼ੇਅਰ ਕਰ ਦਿਓ ਭਰਾਵੋ।